Ludhiana ਸ਼ਹਿਰ ਦੇ ਵਿੱਚ ਲੱਗਿਆ ਇੱਕ ਖਾਸ ਮੇਲਾ ਲੋਕਾਂ ਦਾ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਦੂਰੋਂ ਦੂਰੋਂ ਲੋਕ ਇਸ ਮੇਲੇ ਦੇ ਵਿੱਚ ਪਹੁੰਚ ਰਹੇ ਨੇ। ਤਾਂ ਖਾਸ ਕਰ ਇਸ ਮੇਲੇ ਦੇ ਵਿੱਚ ਜਲਪਰੀਆਂ ਨੂੰ ਲੈ ਕੇ ਲੋਕਾਂ ਦਾ ਕਾਫੀ ਕ੍ਰੇਜ਼ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਇੱਕ ਨਵੀਂ ਐਕਟੀਵਿਟੀ ਇਸ ਮੇਲੇ ਦੇ ਵਿੱਚ ਲਿਆਂਦੀ ਗਈ ਹੈ, ਜਿਸ ਦੇ ਵਿੱਚ ਜਲਪਰੀਆਂ ਵੇਖਣ ਨੂੰ ਮਿਲ ਰਹੀਆਂ ਨੇ। ਪਹਿਲੀ ਵਾਰ ਹੈ ਕਿ ਜਲਪਰੀਆਂ ਉਸ ਮੇਲੇ ਦੇ ਵਿੱਚ ਨਜ਼ਰ ਆ ਰਹੀਆਂ ਨੇ। ਦਰਅਸਲ ਉਸ ਐਕਟੀਵਿਟੀ ਨੂੰ ਵੇਖਣ ਦੇ ਲਈ ਹੀ ਲੋਕ ਖਾਸ ਤੌਰ ਤੇ ਉੱਥੇ ਪਹੁੰਚ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਹੋਣ, ਬਜ਼ੁਰਗ ਹੋਣ, ਚਾਹੇ ਨੌਜਵਾਨ ਹੋਣ, ਚਾਹੇ ਮਹਿਲਾਵਾਂ, ਹਰ ਕੋਈ ਉਸ ਐਕਟੀਵਿਟੀ ਨੂੰ ਵੇਖਣ ਦੇ ਲਈ ਪਹੁੰਚ ਰਿਹਾ ਤੇ ਉਸ ਐਕਟੀਵਿਟੀ ਨੂੰ ਵੇਖ ਕੇ ਖੂਬ ਇੰਜੋਏ ਵੀ ਕਰ ਰਿਹਾ, ਖੁਸ਼ ਵੀ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਆਖਰ ਲੋਕ ਦੇਖਣ ਇੱਥੇ ਪਹੁੰਚ ਰਹੇ ਨੇ ਕਿ ਆਖਰ ਕਿਸ ਤਰੀਕੇ ਜਲਪਰੀਆਂ ਦਿਖਾਈਆਂ ਜਾਣਗੀਆਂ। ਤਾਂ ਤੁਸੀਂ ਦੇਖ ਸਕਦੇ ਹੋ ਪਾਣੀ ਦੇ ਵਿੱਚ ਜਲਪਰੀਆਂ ਦੇ ਵੱਲੋਂ ਵੱਖ-ਵੱਖ ਕਰਤੱਵ ਕਰਕੇ ਦਿਖਾਏ ਜਾ ਰਹੇ ਨੇ। ਜਦੋਂ ਉਹ ਪਾਣੀ ਦੇ ਵਿੱਚ ਤੈਰਦੇ ਨੇ ਤਾਂ ਬਹੁਤ ਸਾਰੇ ਲੋਕ ਇਸ ਲੁਭਾਵਣੇ ਦ੍ਰਿਸ਼ ਨੂੰ ਵੇਖਣ ਦੇ ਲਈ ਪਹੁੰਚਦੇ ਨੇ ਕਿ ਆਖਰ ਕਿਸ ਤਰੀਕੇ ਉਹ ਪਾਣੀ ਦੇ ਵਿੱਚ ਤੈਰ ਰਹੇ ਨੇ, ਫਲੋਟਿੰਗ ਕਿਵੇਂ ਹੋ ਰਹੀ ਹੈ। ਖਾਸ ਕਰ ਉਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਉਤਸੁਕਤਾ ਨਜ਼ਰ ਆ ਰਹੀ ਹੈ। ਤਾਂ ਤਸਵੀਰਾਂ ਤੁਸੀਂ Ludhiana ਸ਼ਹਿਰ ਦੇ ਗੌਰਮੈਂਟ ਕਾਲਜ ਗਰਾਊਂਡ ਦੇ ਵਿੱਚ ਲੱਗੇ ਮੇਲੇ ਦੀਆਂ ਦੇਖ ਰਹੇ ਹੋ, ਜੋ ਕਿ ਦੁਰਗਾ ਮਾਤਾ ਮੰਦਿਰ ਦੇ ਬਿਲਕੁਲ ਸਾਹਮਣੇ ਆ। ਉਸ ਮੇਲੇ ਦੇ ਵਿੱਚ ਖਿੱਚ ਦਾ ਕੇਂਦਰ ਜਿਹੜਾ ਹੈ ਜਲਪਰੀਆਂ ਦਾ ਐਕਟੀਵਿਟੀ ਬਣੀ ਹੋਈ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਕਰੇਜ਼ ਵੇਖਿਆ ਜਾ ਰਿਹਾ ਹੈ। Ludhiana ਸ਼ਹਿਰ ਦੇ ਵਿੱਚ ਲੱਗਿਆ ਇੱਕ ਖਾਸ ਮੇਲਾ ਲੋਕਾਂ ਦਾ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਦੂਰੋਂ ਦੂਰੋਂ ਲੋਕ ਇਸ ਮੇਲੇ ਦੇ ਵਿੱਚ ਪਹੁੰਚ ਰਹੇ ਨੇ। ਤਾਂ ਖਾਸ ਕਰ ਇਸ ਮੇਲੇ ਦੇ ਵਿੱਚ ਜਲਪਰੀਆਂ ਨੂੰ ਲੈ ਕੇ ਲੋਕਾਂ ਦਾ ਕਾਫੀ ਕ੍ਰੇਜ਼ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਇੱਕ ਨਵੀਂ ਐਕਟੀਵਿਟੀ ਇਸ ਮੇਲੇ ਦੇ ਵਿੱਚ ਲਿਆਂਦੀ ਗਈ ਹੈ, ਜਿਸ ਦੇ ਵਿੱਚ ਜਲਪਰੀਆਂ ਵੇਖਣ ਨੂੰ ਮਿਲ ਰਹੀਆਂ ਨੇ। ਪਹਿਲੀ ਵਾਰ ਹੈ ਕਿ ਜਲਪਰੀਆਂ ਉਸ ਮੇਲੇ ਦੇ ਵਿੱਚ ਨਜ਼ਰ ਆ ਰਹੀਆਂ ਨੇ। ਦਰਅਸਲ ਉਸ ਐਕਟੀਵਿਟੀ ਨੂੰ ਵੇਖਣ ਦੇ ਲਈ ਹੀ ਲੋਕ ਖਾਸ ਤੌਰ ਤੇ ਉੱਥੇ ਪਹੁੰਚ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਹੋਣ, ਬਜ਼ੁਰਗ ਹੋਣ, ਚਾਹੇ ਨੌਜਵਾਨ ਹੋਣ, ਚਾਹੇ ਮਹਿਲਾਵਾਂ, ਹਰ ਕੋਈ ਉਸ ਐਕਟੀਵਿਟੀ ਨੂੰ ਵੇਖਣ ਦੇ ਲਈ ਪਹੁੰਚ ਰਿਹਾ ਤੇ ਉਸ ਐਕਟੀਵਿਟੀ ਨੂੰ ਵੇਖ ਕੇ ਖੂਬ ਇੰਜੋਏ ਵੀ ਕਰ ਰਿਹਾ, ਖੁਸ਼ ਵੀ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਆਖਰ ਲੋਕ ਦੇਖਣ ਇੱਥੇ ਪਹੁੰਚ ਰਹੇ ਨੇ ਕਿ ਆਖਰ ਕਿਸ ਤਰੀਕੇ ਜਲਪਰੀਆਂ ਦਿਖਾਈਆਂ ਜਾਣਗੀਆਂ। ਤਾਂ ਤੁਸੀਂ ਦੇਖ ਸਕਦੇ ਹੋ ਪਾਣੀ ਦੇ ਵਿੱਚ ਜਲਪਰੀਆਂ ਦੇ ਵੱਲੋਂ ਵੱਖ-ਵੱਖ ਕਰਤੱਵ ਕਰਕੇ ਦਿਖਾਏ ਜਾ ਰਹੇ ਨੇ। ਜਦੋਂ ਉਹ ਪਾਣੀ ਦੇ ਵਿੱਚ ਤੈਰਦੇ ਨੇ ਤਾਂ ਬਹੁਤ ਸਾਰੇ ਲੋਕ ਇਸ ਲੁਭਾਵਣੇ ਦ੍ਰਿਸ਼ ਨੂੰ ਵੇਖਣ ਦੇ ਲਈ ਪਹੁੰਚਦੇ ਨੇ ਕਿ ਆਖਰ ਕਿਸ ਤਰੀਕੇ ਉਹ ਪਾਣੀ ਦੇ ਵਿੱਚ ਤੈਰ ਰਹੇ ਨੇ, ਫਲੋਟਿੰਗ ਕਿਵੇਂ ਹੋ ਰਹੀ ਹੈ। ਖਾਸ ਕਰ ਉਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਉਤਸੁਕਤਾ ਨਜ਼ਰ ਆ ਰਹੀ ਹੈ। ਤਾਂ ਤਸਵੀਰਾਂ ਤੁਸੀਂ Ludhiana ਸ਼ਹਿਰ ਦੇ ਗੌਰਮੈਂਟ ਕਾਲਜ ਗਰਾਊਂਡ ਦੇ ਵਿੱਚ ਲੱਗੇ ਮੇਲੇ ਦੀਆਂ ਦੇਖ ਰਹੇ ਹੋ, ਜੋ ਕਿ ਦੁਰਗਾ ਮਾਤਾ ਮੰਦਿਰ ਦੇ ਬਿਲਕੁਲ ਸਾਹਮਣੇ ਹੈ। ਉਸ ਮੇਲੇ ਦੇ ਵਿੱਚ ਖਿੱਚ ਦਾ ਕੇਂਦਰ ਜਿਹੜਾ ਹੈ ਜਲਪਰੀਆਂ ਦਾ ਐਕਟੀਵਿਟੀ ਬਣੀ ਹੋਈ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਕਰੇਜ਼ ਵੇਖਿਆ ਜਾ ਰਿਹਾ ਹੈ।